ਲਓ ਵੀ ਨੁਕਰਿਆਂ 'ਚ ਲੈਜੈਂਡ ਕਿਹਾ ਜਾਣ ਵਾਲਾ ਘੋੜਾ ਪਹੁੰਚ ਗਿਆ ਮੰਡੀ ਦੇ ਉੱਪਰ ਤੇ ਆਲੇ ਦੁਆਲੇ ਮੰਡੀ ਸਾਰੀ ਇਕੱਠੀ ਆ।
ਜੀ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਘੋੜੇ ਦੀ ਬੜੀ ਉਡੀਕ ਸੀ ਮੰਡੀ ਦੇ ਉੱਪਰ ਬਈ ਸਾਰਿਆਂ ਨੂੰ। ਇਹਦੇ ਆਲੇ ਦੁਆਲੇ ਤੁਹਾਨੂੰ ਮੇਲਾ ਲੱਗਦਾ ਦਿਖਾਉਂਦੇ ਆ ਹੁਣ।
ਆ ਖੋਲ ਕੇ ਨਾ।
ਇੱਕ ਘੰਟਾ ਲੇਟ ਪਹੁੰਚਿਆ ਪੂਰਾ ਬਾਈ, ਮੰਤਰੀ ਵਾਂਗੂ ਟਾਈਮ ਦੇ ਕੇ ਲੇਟ ਹੋਇਆ।
ਦੋ ਘੰਟੇ, ਦੋ ਘੰਟੇ ਪੂਰਾ।
ਹਾਂ ਗੁੱਡੂ ਹੋ ਜਾ ਅੱਗੇ।
ਗੁੱਡੂਆ ਟੇਢੇ ਰੱਖੀ, ਮਗਰ ਨਾ ਲਾਈ।
ਇੱਧਰ ਬੋਲੀ, ਇੱਧਰ ਨਹੀਂ।
ਬਾ ਫੱਟਾ ਹੀ ਉਹਨਾਂ ਰੱਖੀ, ਫੇਰ ਨਹੀਂ ਇੱਧਰ ਆਉਂਦਾ। ਫੱਟਾ ਇੱਥੇ ਰੱਖ।
ਹਾਂ ਬੇਟਾ ਏ ਆ ਜਾ।
ਬਾ ਫੱਟਾ ਹੀ ਇੱਥੇ ਰੱਖ।
ਲਓ ਵੀ ਸਮੁੰਦਰ ਦੀ ਐਂਟਰੀ ਹੋ ਗਈ ਮਿੱਤਰੋ ਮੁਕਤਸਰ ਮਾਘੀ ਮੇਲੇ ਦੇ ਵਿੱਚ।
ਹੈਲੋ, ਉਹ ਭਲਵਾਨ ਸਟੱਡ ਫਾਰਮ ਤੋਂ ਸਮੁੰਦਰ ਘੋੜੇ ਕੋਲੇ, ਉਹ ਭਲਵਾਨ ਸਟੱਡ ਫਾਰਮ ਤੋਂ, ਭਲਵਾਨ ਸਟੱਡ ਫਾਰਮ ਆਉਣਾ ਤੇ ਭੀੜ ਬੜੀ, ਮੈਂ ਇੱਥੇ।
ਪਹਿਲਵਾਨ ਜੀ ਮਾੜਾ ਜਿਹਾ ਲਵਾ ਦਿਓ ਗੇੜਾ ਥੋੜਾ ਜਿਹਾ। ਹੋਰ ਜੀ ਬਾਈ ਠੀਕ ਠੀਕ ਹੈ ਨਾ ਬਾਕੀਆਂ ਦਾ।
ਪੁੱਤ ਬਣ ਕੇ ਖੜ
ਤਾਂ ਬਾਹਲੀ ਸੋਹਣੀ ਖੜਾਉਂਦਾ, ਬਾਹਲਾ ਢੰਗ ਐ ਖੜ ਜਾਂਦਾ।
ਆ ਕੀ ਯਾਰ ਕੀ ਕੁਦਰਤੀ ਹੁੰਦੀ ਹੈ ਗੱਲ।
ਫੇਰ ਜਦੋਂ ਕਮਰੇ ਤੋਂ ਬਾਹਰ ਬੰਦਿਆਂ ਨੂੰ ਵਿਖਾਉਣਾ ਉਦੋਂ ਵੀ ਬੜਾ ਖੜਦਾ, ਲੈ ਵੇਖੀ ਚੱਲੋ ਮੈਨੂੰ।
ਲੈ ਵੀ ਭਲਵਾਨਾਂ ਦੇ ਟੈਂਟ ਤੇ ਖੜਿਆ ਪਿੰਦੇ ਬਾਈ, ਆ ਜਿਹੜਾ ਹਜੂਮ ਜੁੜਿਆ ਹੋਇਆ, ਇਹ ਚੀਜ਼ ਦਾ ਕੋਈ ਮੁੱਲ ਹੈ ਬਈ ਮਿੱਤਰਾ?
ਕੋਈ ਮੁੱਲ ਨਹੀਂ, ਕੋਈ ਮੁੱਲ ਨਹੀਂ।
ਕੋਈ ਮੁੱਲ ਨਹੀਂ ਹੈ ਨਾ। ਤੇ ਮਾਲਕ ਨੇ ਬਾਈ ਦੇਖੋ ਐਡੀ ਤਕੜੀ ਦਾਤ ਦਿੱਤੀ ਆ ਬਾਈ ਉਹਨਾਂ ਨੂੰ। ਸਮੁੰਦਰ ਸਮੁੰਦਰ ਨੇ ਦੇਖੋ ਕਿਵੇਂ ਮੇਲਾ ਬੰਨਤਾ ਬਾਈ, ਸਾਰਾ ਮੇਲਾ ਇਕੱਠਾ ਕਰਤਾ ਛੋਟਾ ਤੇ।
ਸਾਰਾ ਮੇਲਾ ਇਕੱਠਾ ਕਰਤਾ ਬਾਈ, ਕੋਈ ਸ਼ੱਕ ਨਹੀਂ।
ਤੇ ਤੁਹਾਡਾ ਧੰਨਵਾਦ ਆ ਜਿਹੜੇ ਸਾਰੇ ਬੰਦਿਆਂ ਨੂੰ ਦਰਸ਼ਨ ਵੀ ਤੁਸੀਂ ਕਰਾ ਦਿੰਦੇ ਹੋ ਸਮੁੰਦਰ ਦੇ ਬਾਈ। ਆਜੋ ਨੇੜੇ ਹੋ ਕੇ ਦਿਖਾ ਦਈਏ ਆਪਾਂ।
ਸਹੀ ਹੈ ਬਾਈ, ਸਹੀ ਹੈ। ਕਿਹੜਾ ਨਹੀਂ ਪਹੁੰਚ ਸਕਦਾ ਉਹ ਦਰਸ਼ਨ ਕਰ ਲੈਂਦੇ।
ਬਿਲਕੁਲ ਬਿਲਕੁਲ, ਹਰ ਇੱਕ ਮੰਡੀ ਤੇ ਹੁਣ ਜਿਹੜੀ ਵੀ ਆਪਣੀ ਮਾਘੀ ਦੀ ਆਉਂਦੀ ਆ ਬਾਈ ਉਰੀ ਲੈ ਕੇ ਜ਼ਰੂਰ ਆਉਂਦੇ ਨੇ, ਤੇ ਦੂਰੋਂ ਦੂਰੋਂ ਬਾਈ ਸਾਰੇ ਬੰਦੇ ਦੇ ਦਰਸ਼ਨ ਕਰਨ ਨੂੰ ਖੜੇ ਨੇ ਆਏ। ਤੇ ਕੱਲ ਨੂੰ ਆਉਣਾ ਸਮੁੰਦਰ ਨੇ ਪੰਦਰਾਂ ਨੂੰ ਵੀ।
ਕੱਲ ਨੂੰ ਵੀ ਆਉਣਾ ਬਾਈ।
ਠੀਕ, ਅੱਜ ਹੈਗੀ ਆ ਚੌਦਾਂ ਤਰੀਕ ਮਾਘੀ ਮੇਲਾ, ਤੇ ਕੱਲ ਨੂੰ ਪੰਦਰਾਂ ਨੂੰ ਵੀ ਆਊਗਾ। ਕਈ ਦੋਸਤ ਮਿਸ ਕਰ ਜਾਂਦੇ, ਉਹਨਾਂ ਨੂੰ ਹੁੰਦਾ ਵੀ ਯਾਰ ਅਸੀਂ ਸ਼ਾਇਦ ਪਿੱਛੇ ਰਹਿ ਗਏ, ਤਾਂ ਪੰਦਰਾਂ ਨੂੰ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਦੂਜੀ ਗੱਲ ਮੈਂ ਇਹ ਕਹਿਣਾ ਬਾਈ, ਘੋੜਾ ਪੂਰਾ ਫਿੱਟ ਕਰਿਆ ਪਿਆ, ਭਲਵਾਨ ਦੀ ਮਿਹਨਤ ਬਹੁਤ ਆ ਆਪਣੇ ਦੀ ਹਨਾ।
ਹਾਂਜੀ ਹਾਂ, ਬਾਈ ਦੀ ਮਿਹਨਤ ਬਹੁਤ ਹੈ। ਹਾਂ, ਮਿਹਨਤ ਬਹੁਤ ਹੈ, ਕਿੰਨੀ ਕਹਿ
ਬਿਲਕੁਲ ਬਾਈ ਬਿਲਕੁਲ। ਆਪਾਂ ਦੂਜੇ ਦਿਖਾਈਏ ਜਾਨਵਰ, ਇਹਦੇ ਬੱਚੇ ਵੀ ਆਏ ਹੋਏ ਨੇ ਜਿਹੜੇ।
ਹਾਂ, ਦੂਜੇ ਹਾਂ ਹਾਂ
ਆਜੋ ਮਿੱਤਰੋ, ਸਮੁੰਦਰ ਦੇ ਦਰਸ਼ਨ ਤੁਹਾਨੂੰ ਕਰਾ ਤੇ। ਅੱਛਾ ਜੀ, ਜਰੂਰ ਜਰੂਰ। ਸਮੁੰਦਰ ਦੇ ਦੋ ਪੁੱਤ ਵੀ ਆਏ ਹੋਏ ਨੇ ਨਾਲ ਬਾਈ, ਇਹ ਵੀ ਦਿਖਾ ਦੀ।
ਹਾਂ ਬਾਈ,
ਆਹ ਘੋੜਾ ਤਾਂ ਆਪਾਂ ਨੇ ਥੋੜੇ ਦਿਨ ਹੋਏ ਜੇ ਵੀਡੀਓ ਕਰੀ ਆ, ਫਰਜੰਦ ਬਾਈ ਸ਼ਰਨ ਕੋਲੇ ਆ ਹੁਣ ਕੌਣੀ ਪਿੰਡ ਬਾਈ ਹਨਾ।
ਹਾਂਜੀ ਹਾਂਜੀ
ਤੇ ਇਹ ਮੈਨੂੰ ਲੱਗਦਾ ਦੋ ਦੰਦ ਹੈ ਜੀ ਹੁਣ। ਇਹਦੇ ਆਪਾਂ ਸਾਰੀ ਡਿਟੇਲ ਤੁਹਾਨੂੰ ਲੈ ਕੇ ਦੱਸੀ। ਇਹ ਤਾਂ ਪਹਿਲੀ ਮੇਲਾ ਲਾਇਆ ਨੇ ਬਾਈ, ਇਹਨੇ ਪਹਿਲਾ ਮੇਲਾ ਲਾਇਆ।
ਹਾਂ, ਪਹਿਲਾ ਮੇਲਾ ਬਾਈ, ਪਹਿਲਾ ਮੇਲਾ ਆ ਇਹਦੀ ਮਾਂ ਖੜੀ।
ਠੀਕ ਆ। ਆਹ ਇਹਦੀ ਮਾਂ ਖੜੀ ਆ ਨਾਲ ਬਾਈ। ਇਹਦੀ ਮਾਂ ਸਾਤੋਂ ਵੀਡੀਓ ਚ ਉਦੋਂ ਦਿਖਾਈ ਨਹੀਂ ਗਈ ਸੀ ਬਾਈ, ਤੇ ਹੁਣ ਲਾਈਵ ਇਹ ਦਿਖਾ ਦਿੰਦੇ ਦੋਸਤਾਂ ਨੂੰ ਆਪਾਂ ਨੇ।
ਓਕੇ ਬਾਈ।
ਅਜੇ ਮੇਰੇ ਤੋਂ ਥੋੜੀ ਜਿਹੀ ਨੀਵੇਂ ਚ ਖੜੀ ਆ ਘੋੜੀ, ਦੇਖੋ ਕਿੱਡੀ ਵੱਡੀ ਆ। ਇਹਦੀ ਕੀ ਡਿਟੇਲ ਆ ਘੋੜੀ ਦੀ ਪਿੰਦੇ ਬਾਈ?
ਮਹਾਰਾਜੇ ਦੀ ਹੈ ਬਾਈ, ਬਾਦਲ ਵਾਲਾ।
ਅੱਛਾ, ਜਿਹੜਾ ਬਾਦਲ ਸਾਹਿਬ ਕੋਲ ਆ।
ਹਾਂ ਜੀ ਹਾਂ।
ਠੀਕ ਆ ਠੀਕ ਆ ਜੀ। ਮਹਾਰਾਜਾ ਘੋੜੇ ਦੀ ਬੱਚੀ ਆ ਗਈ। ਇਹ ਕਿੰਨੇ ਬੱਚੇ ਦੇਗੀ ਆਪਣੇ ਫਾਰਮ ਤੇ ਬਾਈ?
ਇਹਨੇ ਦੋਵੇਂ ਬਛੇਰੇ ਦਿੱਤੇ ਬਾਈ।
ਅੱਛਾ,
ਆ ਵੀ ਬਛੇਰਾ ਇੱਕ, ਇਹਦੇ ਮਗਰਾ ਬਛੇਰਾ ਹੁਣ ਘਰੇ ਹੈ ਸਮੁੰਦਰ ਦਾ ਬਾਈ, ਦੋਵੇਂ ਸਮੁੰਦਰ।
ਸਮੁੰਦਰ ਦਾ ਹੀ ਆ ਉਹ ਵੀ। ਠੀਕ ਆ ਬਾਈ, ਦੋ ਬੱਚੇ ਦੇਗੀ ਦੋਵੇਂ ਆਪਣੇ ਕੋਲੇ।
ਹਾਂ, ਹੁਣ ਇਹ ਕਾਕੀ ਵਾਲੇ ਤੋਂ ਗੱਬਣ, ਸੂਬੇਦਾਰ ਤੋਂ।
ਇੱਕ ਉਹ ਖੜਾ ਉਹ ਵੀ। ਅੱਛਾ, ਹੁਣ ਸੂਬੇਦਾਰ ਤੋਂ ਗੱਭਣਾ।
ਹਾਂਜੀ ਹਾਂਜੀ, ਉੱਥੇ ਆਏ ਬਾਈ ਜਾਦੀ ਹੋਰਾਂ ਕੋਲ।
ਠੀਕ ਹੈ, ਜਿਹੜਾ ਆਪਾਂ ਨੇ ਬਾਈ ਜਾਦੀ ਉਹਨਾਂ ਨੂੰ ਦੇਤਾ। ਠੀਕ ਆ ਬਾਈ। ਆਹ ਬੱਚਾ ਆਪਣੇ ਆਮਨੇ ਬਾਈ ਕੋਲੇ ਆ ਸਮੁੰਦਰ ਦਾ।
ਹਾਂ, ਇਹ ਆਪਣੇ ਭੋਖੜੇ ਬਾਈ।
ਠੀਕ ਆ ਬਾਈ।
ਹਾਂਜੀ
ਆਹ ਪਿੰਡ ਭੋਖੜੇ ਆ, ਭੋਖੜੇ ਵਾਲੇ ਇੱਕ ਮਾਰਵਾੜੀ ਵੀ ਲੈ ਕੇ ਆਏ ਨੇ ਘੋੜਾ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ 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 ਹਾਂਜੀ।
ਇਹ ਕਿੰਨੀ ਉਮਰ ਦਾ ਹੋ ਗਿਆ ਬੱਚਾ ਵੀਰੇ?
ਇਹ ਸਤਾਈ ਕੁ ਮਹੀਨੇ ਦਾ ਹੋਗਾ ਬਾਈ।
ਇਹ ਫੇਸ ਦੀ ਕਾਪੀ ਹੋਆ ਸਮੁੰਦਰ ਦੀ ਜਮੀ ਹਨਾ।
ਹਾਂ, ਡਿੱਟੋ
ਬਿਲਕੁਲ, ਕੱਦ ਕੁੱਦ ਵੀ ਬੜਾ ਚੰਗਾ ਇਹਦਾ।
ਕੰਨ ਫੇਸ ਜਮਾ ਉਹ ਆ ਪਿਓ ਵਰਗਾ।
ਹਾਂ, ਆਪਦੇ ਪਿਓ ਵਰਗਾ ਬਾਈ। ਇਹਦੇ ਮਾਂ ਵਾਲੇ ਪਾਸੋਂ ਕੀ ਡਿਟੇਲ ਆ ਵੀਰੇ ਇਹਦੀ?
ਇਹ ਵਸਨੰਦੀ ਵਾਲੀ ਦੀ ਹੈ, ਇਹਦੀ ਮਾਂ ਵਸਨੰਦੀ ਵਾਲੀ ਦੀ।
ਅੱਛਾ ਬਾਈ, ਠੀਕ ਆ ਠੀਕ ਆ ਬਾਈ। ਇਹ ਵੀ ਆਪਣੇ ਫਾਰਮ ਤੇ ਬਰੀਡ ਹੋਇਆ ਹੋਇਆ?
ਹਾਂ, ਨਹੀਂ, ਇਹ ਬਾਈ ਕਮਦੂਰ ਦੇ ਘਰੇ ਹੋਇਆ, ਉਹ ਤੋਂ ਫਿਰ ਬਾਈ ਤੋਂ ਬਾਈ ਆਮਣੇ ਨੂੰ ਦਵਾਤਾ ਸੀ।
ਅੱਛਾ ਬਾਈ, ਠੀਕ ਆ ਜੀ।
ਹਾਂਜੀ,
ਆਇਓ ਤੁਹਾਨੂੰ ਦੂਜਾ ਵੀ ਮਾਰਵਾੜੀ ਮਿੱਤਰੋ ਦਿਖਾ ਦਈਏ। ਤੇ ਭਲਵਾਨ ਜੀ ਪਹੁੰਚ ਗਏ ਜੀ। ਦੋ ਸ਼ਬਦ ਸਾਰੇ ਸ਼ਬਦ ਭਿੰਦੇ, ਸਾਰੇ ਸ਼ਬਦ ਭਿੰਦੇ ਹੁੰਦੇ ਤੇ ਜੀ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਆਮਣੇ ਵਾਲਾ ਘੋੜਾ ਵੀ ਦਿਖਾ ਦਈਏ, ਇਹਦੇ ਬਾਰੇ ਮਾੜੀ ਤੁਸੀਂ ਡਿਟੇਲ ਜ਼ਰੂਰ ਦਿਓ ਵੀ ਭਲਵਾਨ ਹੋਰੀ ਇਹ ਪਿਓਰ ਮਾਰਵਾੜ ਦਾ ਮਤਲਬ ਘੋੜਾ ਕੱਢ ਕੇ ਲੈ ਕੇ ਆਏ ਨੇ। ਮੈਂ ਤਾਂ ਇਹਦੇ ਇੱਕ ਵਾਰ ਘੋੜੇ ਦੇ ਦਰਸ਼ਨ ਕਰਕੇ ਦੇਖ ਆਇਆ, ਧੌਣ ਫੇਸ ਮੂੰਹ ਜਿਹੜਾ ਪਿਓਰ ਮਾਰਵਾੜੀ ਹੁੰਦਾ ਉਹ ਚੀਜ਼ ਆ। ਤੇ ਆਜੋ ਭਲਵਾਨ ਜੀ, ਦੇ ਬਾਰੇ ਪਾ ਦਿਓ ਚਾਨਣਾ ਮਾੜਾ ਮੋਟਾ ਤੁਸੀਂ।
ਹਾਂਜੀ ਬਈ।
ਬਾਈ, ਕੀ ਡਿਟੇਲ ਆ ਘੋੜੇ ਦੀ?
ਇਹ ਵੀਰੇ ਬਾਜੀ ਜਕੌਡੇ ਵਾਲਾ ਘੋੜਾ ਹੋਇਆ ਜਿਹੜਾ, ਉਹਦਾ ਅੱਗੇ ਰਾਜਵੀਰ ਸੀ ਬੱਚਾ, ਉਹ ਘੋੜੇ ਦਾ ਇਹ ਬੱਚਾ ਹੈਗਾ।
ਬਾਜੀ ਚਕੌੜਾ, ਹਾਂ। ਅੱਛਾ ਬਾਈ, ਠੀਕ ਆ ਵੀਰੇ।
ਮਾਂ ਇਹਦੀ ਉਦੇਪੁਰ ਪੈਲਸ ਸੁਲਤਾਨ ਦੀ ਭੈਣ ਹੈਗੀ।
ਅੱਛਾ ਜੀ, ਸੁਲਤਾਨ ਦੀ ਭੈਣ ਆ ਗਈ।
ਹਾਂਜੀ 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 ਉਦੇਪੁਰ ਪੈਲਸ ਲਾਈਨ ਦੀ, ਉੱਥੇ ਹੀ ਇਹ ਘੋੜਾ ਜੈਪੁਰ ਹੀ ਬਰੀਡ ਹੋਇਆ ਇਹ।
ਠੀਕ ਆ ਬਾਈ। ਅੱਛਾ ਬਾਈ, ਅੱਛਾ ਬਾਈ, ਕਿੰਨੀ ਉਮਰ ਦਾ ਘੋੜਾ ਵੀਰੇ ਇਹ?
ਹਾਂਜੀ ਹਾਂਜੀ। ਉਮਰ ਵੀਰੇ ਇਹਦੀ ਹੋ ਗਈ ਇੱਕੀ ਸਾਲ, ਦੋ ਹਜ਼ਾਰ ਪੰਜ ਦਾ ਜਨਮ ਦੱਸਿਆ ਇਹਦਾ ਆਪਾਂ ਨੂੰ।
ਅੱਛਾ ਬਾਈ, ਜਿੱਥੋਂ ਆਪਾਂ ਨੇ ਲਿਆ ਇਹ ਹੈ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਤੇ ਬੱਚੇ ਬੁੱਚੇ ਕਿਵੇਂ ਆਏ ਨੇ ਇਹਦੇ ਅਮਨ ਬਾਈ?
ਬੱਚੇ ਬਾਈ ਪਹਿਲਾਂ ਉਹਨਾਂ ਨੇ ਇਹ ਨਾ ਟੈਂਟ ਪੈਕਿੰਗ ਦੇ ਵਿੱਚ ਘੋੜਾ ਸੀਗਾ ਪਹਿਲਾਂ, ਤੇ ਉੱਥੇ ਉਹਨਾਂ ਨੇ ਘੋੜਿਆਂ ਦੀ ਕ੍ਰੋਸਿੰਗ ਨਹੀਂ ਕਰਵਾਈ ਇਹ ਤੋਂ।
ਅੱਛਾ ਅੱਛਾ ਬਾਈ, ਅੱਛਾ ਵੀਰੇ,
ਇਹ ਤੋਂ ਆਪਣਾ ਪਿਛਲੇ ਸਾਲ ਹੀ ਬਾਈ ਅਜੀਤ ਨੰਦਲ ਨੇ ਲੈ ਕੇ ਉਹਨਾਂ ਤੋਂ ਤੇ ਉੱਥੇ ਹੀ ਬਾਈ ਤੇਈ ਘੋੜਿਆਂ ਦੀ ਕਵਰਿੰਗ ਕਰਾਈ ਹੈ, ਤੇ ਉਹ 'ਚੋਂ ਇੱਕ ਦੋ ਬੱਚੇ ਇਹਦੇ ਆ ਗਏ।
ਅੱਛਾ ਬਾਈ, ਅੱਛਾ ਬਾਈ,
ਬੱਚੇ ਬਹੁਤ ਹੀ ਜ਼ਿਆਦਾ ਕਰੈਕਟਰ ਦੇ ਬਹੁਤ ਫਾਈਨ ਬੱਚੇ ਆਏ ਆ ਇਹਦੇ।
ਅੱਛਾ ਬਾਈ, ਠੀਕ ਆ ਬਾਈ।
ਤੇ ਬਾਕੀ ਅੱਗੇ ਆਪਣੇ ਕੋਲ ਵੀ ਪੰਜ ਚਾਰ ਘੋੜੀਆਂ ਮੇਟ ਹੋ ਗਈਆਂ।
ਇਹਦੀ ਮਾਰਕਿੰਗ ਵੀ ਸੋਹਣੀ ਆ ਬਾਈ, ਜਿਵੇਂ ਲਾਈਨ ਅਲੱਗ ਆ ਹਨਾ, ਪੰਜ ਕਲਿਆਣ ਹੋ ਗਿਆ ਪੂਰਾ ਇਹ।
ਹਾਂਜੀ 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 ਹਾਂਜੀ। ਹਾਂ ਵੀਰੇ, ਆਪਣੇ ਜਿਵੇਂ ਲਾ ਲਓ ਵੀ ਆਪਣੇ ਤਾਂ ਸਾਰੀਆਂ ਲਾਈਨਾਂ ਤੋਂ ਹੀ ਵੱਖ ਹੈ ਇਹ, ਬਾਜੀ ਵਾਲੀ ਲਾਈਨ ਆ ਗਈ, ਤੇ ਮਾਲਾ ਪਾਸਾ ਵੀ ਇਹਦਾ ਉਹਦੇ ਪੈਲਸ ਦੀ ਆ ਗਈ ਮਾਂ ਦੀ, ਤੇ ਹਾਂ ਹਾਂ ਹਾਂਜੀ ਸੁਲਤਾਨ ਦੀ ਭੈਣ ਆ ਗਈ।
ਹਾਂ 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 ਹਾਂ, ਉਹ ਵੀ ਸੁਲਤਾਨ ਦੀ ਅੱਗੇ ਭੈਣ ਆ ਗਈ, ਉਹ ਵੀ ਕਾਫੀ ਦੂਰ ਚਲਿਆ ਗਿਆ ਹੁਣ ਵਾਲੀ ਲਾਈਨ ਨਾਲੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਬਾਕੀ ਇਹਨੇ ਘੋੜੇ ਨੇ ਸਪੋਰਟਸਮੈਨ ਹੈਗਾ ਘੋੜਾ ਇਹ, ਆਪਾਂ ਕਹਿ ਦਈਏ ਵੀ ਇਹਨੇ ਸਪੋਰਟਸ ਦੇ ਵਿੱਚ ਦੋ ਤਿੰਨ ਗੋਲਡ ਮੈਡਲ।
ਹੂੰ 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 ਜਿੱਤੇ ਹੋਏ ਨੇ ਜੀ।
ਹਾਂਜੀ ਹਾਂਜੀ। ਉਹ ਉੱਥੇ ਜੈਪੁਰ ਤੋਂ ਹੀ।
ਵਾਹ ਜੀ ਵਾਹ। ਬਾਈ, ਜਿਵੇਂ ਇੱਕੀ ਸਾਲ ਦਾ ਘੋੜਾ ਕਹਿ ਰਹੇ, ਕੋਈ ਗਾਮਚੀ ਡਾਊਨ ਨਹੀਂ, ਕੋਈ ਕੁਛ ਨਹੀਂ ਹਨਾ, ਐਨ ਪੂਰਾ ਪਿਆ ਫਿੱਟ।
ਨਹੀਂ ਵੀਰੇ, ਕੁਛ ਕੁਛ ਵੀ ਨਹੀਂ, ਹਜੇ ਵੀ ਤੁਸੀਂ ਦੇਖ ਲਓ ਵੀ ਫਿੱਟ ਪਿਆ ਹੈਗਾ, ਵਧੀਆ ਬਸ਼ੇਰਿਆਂ ਵਾਂਗੂ ਪਿਆ ਹਜੇ ਵੀ ਇਹ।
ਪਿੰਦੇ ਬਾਈ, ਜ਼ਿਆਦਾਤਰ ਤਾਂ ਮੁ- ਨੁਕਰੇ ਦੇ ਸ਼ੌਕੀਨ ਹੋ, ਫਿਰ ਆਹ ਘੋੜਾ ਕਿਵੇਂ ਲੈ ਆਏ ਤੁਹਾਡੇ ਗਰੁੱਪ 'ਚ ਬਾਈ?
ਹੂੰ। ਹਾਂ, ਇਹ ਬਸ ਐ ਵੱਖਰੀ ਜੀ ਲਾਈਨ ਦਾ ਲੱਗਿਆ ਨਾ, ਤਾਂ ਕਰਕੇ ਸੋਚਿਆ ਵੀ ਇੱਕ ਚੰਗੀ ਵੱਖਰੀ ਲਾਈਨ ਪੰਜਾਬ ਨੂੰ ਦਿੱਤੀ ਜਾਵੇ, ਉਸ ਚੰਗੇ ਰਿਜ਼ਲਟ ਪੰਜਾਬ 'ਚ ਆ ਜਾਣ, ਕੋਈ ਹੋਰ ਸੱਜਣ ਮਿੱਤਰ ਗਰੋਥ ਕਰ ਜਾਣ, ਤਾਂ ਕਰਕੇ।
ਅੱਛਾ ਜੀ, ਠੀਕ ਆ ਬਾਈ, ਹਾਂ ਠੀਕ ਆ ਬਾਈ, ਇਹ ਵੀ ਗੱਲ ਸਹੀ ਆ ਬਾਈ, ਹਾਂ ਇੱਕ ਡਿਫਰੈਂਟ ਲਾਈਨ ਵੀ ਜ਼ਰੂਰੀ ਆ ਹਨਾ।
ਹਾਂ ਹਾਂ, ਡਿਫਰੈਂਟ ਲਾਈਨ ਸੀ ਨਾ, ਤਾਂ ਕਰਕੇ।
ਬਿਲਕੁਲ। ਲਓ ਮਿੱਤਰੋ, ਭਲਵਾਨਾਂ ਦੇ ਤੁਹਾਨੂੰ ਟੈਂਟ ਤੇ ਦਰਸ਼ਨ ਕਰਾਤੇ। ਤਿੰਨ ਘੋੜੇ ਆ ਆਪਣੇ ਆਏ ਹੋਏ ਬਾਈ ਹਨਾ, ਚਾਰ ਸਮੁੰਦਰ ਸਮੇਤ ਸੂਬੇ ਦਾ ਕਾਕੀ ਵਾਲਾ ਵੀ ਆਉਣਾ ਬਾਈ ਅਰਜੀ ਹਨਾ।
ਹਾਂਜੀ, ਇੱਕ ਚਾਰ ਘੋੜੇ, ਇੱਕ ਕੱਲ ਨੂੰ ਸੂਬੇਦਾਰ ਆ ਰਿਹਾ, ਕੱਲ ਨੂੰ ਕਾਕੀ ਵਾਲਾ, ਹਾਂ ਉਹ ਵੀ ਹੋਣਾ।
ਠੀਕ ਆ। ਲਓ ਮਿੱਤਰੋ, ਕਮੈਂਟ ਕਰਕੇ ਦੱਸਿਓ ਤੇ ਸਮੁੰਦਰ ਦੇ ਜਿਨ੍ਹਾਂ ਨੇ ਦਰਸ਼ਨ ਕਰ ਲਏ ਤੇ ਸਮੁੰਦਰ ਬਾਰੇ ਵੀ ਦੋ ਸ਼ਬਦ ਜ਼ਰੂਰ ਦੱਸਿਓ। ਧੰਨਵਾਦ ਸਾਰੇ ਦੋਸਤਾਂ, ਧੰਨਵਾਦ ਬਾਈ ਜੀ, ਬਹੁਤ thank you.
ਧੰਨਵਾਦ ਬਾਈ, ਧੰਨਵਾਦ ਬਹੁਤ ਬਹੁਤ।